ਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। 7:20 ਤੇ ਦਰਗਾਹ ਸ਼ਰੀਫ ਪਿੰਡ ਬਾਕਰਪੁਰ ਪਹੁੰਚ ਚੁੱਕੇ ਹਾਂ ਤੇ ਜੋਰਾਂ ਸ਼ੋਰਾਂ ਨਾਲ ਕਵਾਲੀਆਂ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ, ਡੈਕੋਰੇਸ਼ਨ ਸ਼ੁਰੂ ਹੋ ਗਈ ਨੇ। ਉਸ ਤੋਂ ਬਾਅਦ ਚੁੰਨੀਆਂ ਲਾ ਦਿੱਤੀਆਂ ਗਈਆਂ ਨੇ। ਉਸ ਤੋਂ ਬਾਅਦ ਹੁਣ 27 ਤਰੀਕ ਕੁੜੀਆਂ ਦੇ ਵਿਆਹ ਕਰਨੇ ਆ, ਟੈਂਟ ਲੱਗਣਾ ਸ਼ੁਰੂ ਹੋ ਗਿਆ ਹੈ। ਉਸ ਤੋਂ ਬਾਅਦ ਇਹ ਸਾਹਮਣੇ ਆਪਣੇ ਇੱਧਰ ਸੁਰਮੁਖ ਭਾਜੀ, ਜਿਨ੍ਹਾਂ ਕੋਲ ਟੈਂਡਰ ਹੈ ਆਪਣਾ ਝੰਡਿਆਂ ਦਾ, ਇਹ ਝੰਡੇ ਵੀ ਰੈਡੀ ਨੇ, ਇਹ ਵੀ ਪਾਵਾਂਗੇ।
ਕੰਮ ਕਰ ਲੋ ਕੰਮ।
ਲੋ ਵੀ ਮੁੰਡੇ ਚੜ੍ਹਾ ਤੇ ਆ, ਕੀ ਕੰਮ ਵਾਸਤੇ ਚੜ੍ਹਾਏ ਆ ਆਪਾਂ? ਇਹ ਝੰਡਾ ਬਦਲਣਾ ਜੀ, ਇਹ ਝੰਡਾ ਬਦਲਣ ਵਾਸਤੇ ਮੁੰਡੇ ਹੱਲਾਸ਼ੇਰੀ ਦੇ ਕੇ ਤੋਰੇ ਨੇ। ਤੇ ਬਸ। ਲੋ ਜੀ। ਉਹ ਹੁਕਮ ਮੇਰਾ ਢਾਲਣਾ। ਕਿਆ ਦਿਖਾਵਾਂ? ਪਲਾਸ ਗੱਲ ਸਿੱਧੀ ਕਰਦੇ ਤਾਰਿਓ। ਚੱਕ ਤੇ ਜੰਮਿਆ ਨੀ। ਤੂੰ ਵੀ ਬੜੇ ਦਿਨਾਂ ਬਾਅਦ ਆਇਆ ਯਾਰ।
ਨਹੀਂ, ਮੈਂ ਦਿਨੇ ਆ ਜਾਂਦਾ ਆਪਣਾ ਮੇਨ ਨਹੀਂ ਹੋਇਆ।
ਕੰਮ ਕਿੱਥੇ ਲੱਗਿਆ ਵਾ? ਕੰਮ ਕਰ ਰਿਹਾ ਕੋਈ?
ਹਾਂ, ਫਰੋਤੀ ਦਾ ਵੀ ਕਰ ਰਿਹਾ।
ਹਾਂ।
ਇਹ ਟੇਪ ਜੀ
ਹੈਗਾ, ਹੈਗਾ, ਇਹਦਾ ਉਹੀ ਹੈਗਾ।
ਨਹੀਂ ਹੈਗਾ।
ਲੋ ਬਾਬਾ ਜੀ, ਝੰਡਿਆਂ ਦੀ ਤਿਆਰੀ ਹੋ ਚੁੱਕੀ ਹੈ ਤੇ ਵਿਆਹ 'ਚ ਦੇ ਦੇਣ ਵਾਸਤੇ ਫਰਿੱਜ, ਕੂਲਰ, ਹਾਂ, ਫਰਿੱਜ ਉਤਰਦੇ ਹੋਏ।
ਅੱਛਾ, ਉਹ
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਹਾਂਜੀ ਬਾਈ, ਆਪਣੀਆਂ ਕਵਾਲੀਆਂ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਪੂਰੇ ਜੋਰਾਂ ਸ਼ੋਰਾਂ ਨਾਲ ਆਪਾਂ ਕੀ ਕਰਦੇ ਪਏ ਆ ਜੀ?
ਬਾਬਾ ਜੀ, ਝੰਡੇ ਲਗਾਉਣ ਲੱਗੇ ਆ।
ਲੋ ਜੀ, ਬਾਬਾ ਜੀ ਕਿਰਪਾ ਨਾਲ ਝੰਡਿਆਂ ਨੂੰ ਪੇਂਟ ਕਰਕੇ, ਇਸ਼ਨਾਨ ਕਰਾ ਕੇ ਨਿਊ ਨਿਊ ਡਰੈਸਾਂ ਪਾਤੀਆਂ ਨੇ ਤੇ ਅਸੀਂ ਹੁਣ ਇਹ ਲਾਉਂਦੇ ਪਏ ਆ। ਕਵਾਲੀਆਂ ਦੀਆਂ ਫੁੱਲ ਤਿਆਰੀਆਂ ਚੱਲਦੀਆਂ ਪਈਆਂ ਨੇ ਤੇ ਮੈਂ ਵੀ ਦਿਖਾ ਦੇਵਾਂ, ਮੇਰਾ ਮਾੜਾ ਮੋਟਾ ਜਿਹੜਾ ਕੰਮ ਕੀਤਾ ਹੋਇਆ ਹੈ। ਇਹ ਝੰਡਾ, ਹਾਂ, ਇਹ ਝੰਡਾ SIDHU SAAB ਜੀ, ਦਾਸ ਤੁਹਾਡੇ SIDHU SAAB ਜੀ, ਇਹ ਮੈਂ ਲਾਇਆ ਹੈ ਤੇ ਦੂਜਾ ਮੁੰਡੇ ਹੁਣ ਇੱਥੇ ਇੱਕ ਲਾਣਗੇ। ਉਹ ਤੋਂ ਬਾਅਦ ਇਹ ਬਾਥਰੂਮ ਨੇ ਜੀ, ਲੇਡੀਜ਼ ਵਿਦ ਜੈਂਟਸ, ਇਹਨੂੰ ਬਾਹਰ ਖੜਾਵਾਂਗੇ। ਤੇ ਅੱਗੇ ਸਾਹਮਣੇ ਜਿਹੜੀ ਮਰੂਤੀ ਹੈ, ਬਾਬਾ ਜੀ ਪਤਾ ਇੱਥੇ ਕਿਹੜੀ ਲਾਈਨ ਵੱਜਦੀ ਹੈ? ਮੰਗਵੀਂ ਸੀ ਯਾਰਾਂ ਦੀ ਮਰੂਤੀ ਬੱਲੀਏ ਆ। ਜੋਨੀ ਓਏ, ਗਲੀ ਤੇਰੀ ਵੱਧ ਗਈ ਕਸੂਤੀ ਬੱਲੀਏ ਆ।
ਘੈਂਟ ਬਾਬੇ, ਘੈਂਟ। ਹਾਂ, ਸਾਰਿਆਂ ਨੂੰ ਬਾਈ 29 ਮਈ ਦੀਆਂ ਬਹੁਤ ਬਹੁਤ ਮੁਬਾਰਕਾਂ। 27 ਤਰੀਕ ਨੂੰ 20 ਕੁੜੀਆਂ ਦੇ ਵਿਆਹ ਕੀਤੇ ਜਾਣਗੇ ਕਿ ਜੋਰਾਂ ਸ਼ੋਰਾਂ ਦੇ ਨਾਲ ਦਰਬਾਰ ਦੇ ਵਿੱਚ ਤਿਆਰੀਆਂ ਹੋਣ ਲੱਗ ਪਈਆਂ ਨੇ। ਝੰਡੇ ਗੱਡ ਦਿੱਤੇ ਗਏ ਨੇ, ਟੈਂਟ ਵਾਲੇ ਅੱਜ ਤੋਂ ਆਪਣਾ ਕੰਮ ਸਟਾਰਟ ਕਰਤੇ ਹੈ। ਉਸ ਤੋਂ ਬਾਅਦ ਅੰਦਰ ਡੈਕੋਰੇਸ਼ਨ ਵੀ ਤੁਹਾਨੂੰ ਵਿਖਾਵਾਂਗੇ, ਡੈਕੋਰੇਸ਼ਨ ਵੀ ਅੱਜ ਤੋਂ ਸਟਾਰਟ ਹੋ ਗਈ ਹੈ। ਤੇ ਉਸ ਤੋਂ ਬਾਅਦ ਆਪਣੇ ਵੀਰ ਜੋਨੀ ਵੀਰ, ਇੱਧਰ ਵਰਿੰਦਰ ਭਾਜੀ, ਇੱਧਰ ये कौन है?
ਬਾਈ ਜੀ, ਬਾਈ ਜੀ।
हाँ, बाई जी, बाई जी ये, और ये आपको पता ही है, ਚੁਟਕੀ ਮਾਰੀ ਸੱਜਣਾ ਨੇ, क्या बात है। ਚਿੱਤ
ਹੋਰ ਟੈਟ ਕਰਾਂ। ਹਾਂ ਹਾਂ
ਟਾਈਟ ਕਰ ਦੋ ਇਹਨੂੰ, ਮੈਂ ਹਿੱਲੂਗਾ ਨਹੀਂ ਤਾਂ ਹਵਾ ਹਨੇਰੀ ਵੀ ਚੱਲਦੀ ਹੈਗੀ। ਉੱਪਰ ਵੀ ਚੱਲੂਗਾ ਇੱਕ ਹਜੇ।
ਹਾਂ, ਦੋ ਤਿੰਨ ਬੰਨ ਦੇ ਬਈ ਆ।
ਇੱਧਰ ਵੀ ਹੋਊਗੀ।
ਲੋ ਬਾਬਿਓ, ਝੰਡੇ ਦੀਆਂ ਫੁੱਲ ਤਿਆਰੀਆਂ।
ਨਿਕਲ ਗਿਆ ਇਸ ਤੋਂ।
ਹੋਊਗਾ ਫਿਰ ਇਹ
ਲੋ ਬਾਬਿਓ, ਤੇ ਝੰਡਾ ਗੱਡ ਤਿਆ ਤੇ ਲਾਸਟ ਜਦੋਂ ਤਿਆਰ ਹੋ ਜਾਏਗਾ ਤੁਹਾਨੂੰ ਫੇਰ
ਇੱਧਰ ਲਾਉਣਾ।
ਉਹ ਵੀ ਦੁਬਾਰ ਤੋਂ ਲੱਗੂਗੀ।
ਦਿਖਾਵਾਂਗੇ ਤੇ ਮਿਲਦੇ ਆਂ।
ਕੱਸ ਦੋਗੇ ਜਦ ਦੂਗਾ ਨਾ।
ਲੈ ਇਹਨੂੰ ਗੋਲ ਕਰਕੇ ਨਾ।
ਹਾਂਜੀ, ਤੇ 10:24 ਹੋ ਚੁੱਕੇ ਨੇ, ਸਾਡੇ ਕੋਲ ਇੱਕ ਝੰਡਾ ਰਹਿ ਗਿਆ ਲਾਉਣ ਵਾਸਤੇ ਤੇ ਉਸ ਤੋਂ ਬਾਅਦ ਹੈ ਦੋ ਬਲਾਸ ਤੇ।
ਦੋ ਪਲਾਸ ਵੀ ਤੇ ਤੁਹਾਡੇ ਕੋਲ। ਪਲਾਸ ਨਾਲ ਵੀ ਘੁੰਮਦਾ ਯਾਰ।
ਇਹ ਆਪਣੇ ਵਰਿੰਦਰ ਭਾਜੀ ਨੇ, ਇਹ ਆਪਣੇ ਜੋਨੀ ਬਾਬਾ ਜੀ ਨੇ, ਇਹ ਆਪਣੇ ਰਣਜੀਤ ਬਾਬਾ, ਦਲਜੀਤ ਬਾਈ ਇਹ ਹੈ।
ਦਿਲਜੀਤ, ਦਿਲਜੀਤ, ਦਿਲਜੀਤ।
ਤੇ ਸਾਈਂ ਦੀ ਕਿਰਪਾ ਨਾਲ ਸਾਨੂੰ ਕਾਮਯਾਬੀ ਮਿਲ ਚੁੱਕੀ ਹੈ। ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ।
ਜਾਂਦਾ ਤਾਂ ਵੈਸੇ ਉਹ ਵੀ ਨਹੀਂ ਕਿਤੇ।
ਹੈ
ਨਹੀਂ ਹਿੱਲੂਗਾ, ਪਰ ਵਿੱਚੋਂ ਹੀ ਨਿਕਲ ਸਕਦਾ। ਕਿ ਲੌਕ ਲੱਗਾ ਨਾ ਉਹਦਾ ਪੂਰਾ, ਐਵੇਂ ਟੇਢਾ ਹੋ ਸਕਦਾ ਜਾ ਸਕਦਾ ਉਹ ਵੀ, ਜੇ ਕੋਈ ਜ਼ੋਰ ਨਾਲ ਉੱਤੇ ਉੱਤੇ ਪ੍ਰੈਸ਼ਰ ਪਾ ਦੇਗਾ ਤਾਂ।
ਝੋਲ ਮਾਰ ਰਿਹਾ ਝੋਲ।
ਐ ਨਹੀਂ ਜਾਂਦਾ, ਹਨੇਰੀ ਨਾਲ ਨਹੀਂ ਹਿੱਲ ਸਕਦਾ ਉਹ।
ਇਹ ਦੇਖ ਕਿੰਨੇ ਵਧੀਆ ਚੀਜ਼ ਤਰੀਕੇ ਨਾਲ ਬੰਨਿਆ।
ਰੌਂਡੀ ਰੌਂਡੀ ਤਾਂ ਨਹੀਂ ਹੈ ਯਾਰ।
ਰੋਂਦੀ ਨਹੀਂ ਹੈ ਇਹ। ਫਲੈਸ਼ ਮਾਰੀ ਐ ਦਿਖਣਾ ਨਹੀਂ ਉਹ। ਫਲੈਸ਼ ਮਾਰ।
ਕਿੱਥੇ ਕੱਕੜ ਇਹ ਹੋ ਰਿਹਾ?
ਇੱਥੇ ਕਰਕੇ ਲਾਈਟ ਪੈ ਰਹੀ ਉਹਦੇ ਮੂੰਹ ਤੇ। ਵਰਿੰਦਰ ਰੰਗ ਗੋਰਾ।
ਤੇ ਹਾਂਜੀ, ਤੇ ਮੁੰਡੇ ਮਿਹਨਤ ਕਰਕੇ ਹਟੇ ਨੇ ਤੇ ਆਪਣੇ ਕੱਕੜ ਭਾਜੀ ਨੇ ਸੇਵਾ ਲਾਈ ਹੈ ਕੋਕੋ ਕੋਲੇ ਦੀ। ਤੇ ਇਹ ਸਾਰੇ ਮੁੰਡੇ ਹੁਣ ਆਪਣਾ ਆਪਣਾ ਕੰਮ ਕਾਰ ਕਰਕੇ ਫ੍ਰੀ ਹੋ ਗਏ ਨੇ। ਜੋਨੀ ਬਾਬਾ ਜੀ, ਆਪ ਕੁਝ ਕਹਿਣਾ ਚਾਹਤੇ ਹੋ? ਉਹ ਥੱਲੇ ਜਾ ਲੈ ਉਹਨਾਂ ਨੂੰ ਜੇ ਪੀਣਾ ਹੋਇਆ ਤਾਂ। ਠੰਡਾ ਬਾਬੇ, ਠੰਡਾ, ਇਸ ਨੂੰ ਕਹਾ ਕੋਕੋ।
ਲੈ ਯਾਰ ਤੂੰ ਇਹ ਪਾ।
ਝੰਡੇ ਘੈਂਟ ਲੱਗ ਰਹੇ ਨਾ।
ਉੱਪਰ ਵਾਲਾ ਲੈ, ਉੱਪਰ ਵਾਲਾ ਲੈ, ਉੱਪਰ ਵਾਲਾ ਖੋਲੇ।
ਉਹ ਲਾ ਰਿਹਾ, ਉਹ ਵੀ ਲੈਣ ਗਿਆ ਵਾ ਬਾਈ।
ਫੌਜੀ ਗਿਆ ਵਾ, 2 ਘੰਟੇ ਹੋ ਗਏ। ਕਿੱਥੇ ਗਿਆ ਵਾ? ਜੱਸੀ ਘਰ।
ਆਏ ਨੀ, 2 ਘੰਟੇ ਹੋ ਗਏ।
6 ਜਣੇ ਗਏ, ਲੈ ਕੇ ਗਿਆ ਵਾ।
ਲਾ ਤਾਂ ਲਿਆ ਉਰੇ ਮੈਂ।
ਨਹੀਂ, ਮੈਂ ਉਹ ਕਿੰਨੇ ਕਰੇ ਕਰ ਰਹੇ ਆ?
ਉਹ ਖਾਣਾ ਤਾਂ ਇੱਕ ਇੱਕ ਗੇੜਾ ਹੀ ਦੇ ਐਵੇਂ ਕਿ ਦੌੜ ਰਹੇ ਆ।
ਜ਼ਰੂਰ ਮੇਰੇ ਹੁਕਮ ਮੇਰੇ ਮਾਲਕ।
ਹੈ ਨਾ ਨਾ, ਬੇਨਤੀ ਹੈ ਬਾਬਾ ਜੀ।
ਕਿਆ ਲਿਖਿਆ ਵਾ ਦਿਖਾਏ ਪਾ। ਅੱਡਾ ਮੇਰੇ ਮੌਲਾ ਮੇਰੇ ਸਾਈਂ ਮੇਰੇ ਸਾਈਂ ਮੇਰੇ ਮੌਲਾ।
ਚੁੱਪ ਹੋ ਜਾ, ਨਹੀਂ ਆਰ ਪਾਰ ਨੂੰ ਜਾਊ।
ਜੋਨੀ ਮੂੰਹ ਮਿੱਟੀ ਲਾ ਲੈ ਮੜੀ ਜੀ, ਕੈਮਰਾ ਵੀ ਭੈਣ ਕਾਲਾ ਆ ਰਿਹਾ।
ਇਹਨੇ ਨਾ ਯੂੰ ਨਹੀਂ ਜਾਣਾ, ਇਹ ਛਿੱਤਰ ਪਰੇਡ ਕਰਾ ਕੇ ਜਾਣਾ ਬਸ। ਬੋਲਣੇ ਦੀ ਨਹੀਂ ਹਟਦਾ।
ਘਰੇ ਪਤਾ ਨਹੀਂ ਕਿਵੇਂ ਚੁੱਪ ਕਰਦਾ ਹੋਊਗਾ ਨਾ।
ਘਰਾਂ ਤਾਂ ਜਵਾਨ ਨਹੀਂ ਘਰ ਤੇ ਤਾਂ ਕੱਢਿਆ ਵੀ ਲੰਘ ਗਿਆ ਦਰਬਾਰੇ।
ਜਗਾਦਰੀ ਤੇ ਆਏ ਹੋਏ ਬਈ ਆਪਾਂ।
ਹਾਂ ਬਾਈ, ਉਹ ਰਵਾਈਏ ਤੇ ਪੈ ਨਹੀਂ ਹੁੰਦਾ ਟਿੱਕਿਆ, ਸਵੇਰੇ ਸਾਜਰਾ ਉੱਠਣਾ। ਇੱਕ ਗਿਆ ਜਿਹੜਾ ਤੋਂ ਚੇਲਾ ਲਿਆ, ਉਹ ਸਵੇਰ ਦਾ ਹੀ ਪਿਆ, ਘੱਟ ਖਲਾਣੀ ਦੀ ਭੁੱਕੀ ਖਲਾ ਗਿਆ।
ਜਗਾਦਰੀ ਤੇ ਆਏ ਬਾਬਾ ਜੀ ਤੁਰ ਕੇ, ਉਰੇ ਪਾਣੀ ਪੂਣੀ ਵੀ ਨੀ ਪੁੱਛਿਆ ਕਿਸੇ ਨੇ।
ਤੇ ਜਿੱਥੇ ਮਰਜ਼ੀ ਦਾ ਆਵੇ, ਮੈਂ ਦਿਹਾੜੀ ਦੇਣੀ ਤੈਨੂੰ ਤਾਂ ਬਾਬੇ, ਆਪਣਾ ਘਰਾਂ ਆਂਦਾ। ਬੰਦ ਕਰਕੇ ਬਾਈ, ਬੰਦ ਕਰਕੇ ਵਾਲੀ ਬੰਦ ਕਰੀ, ਬੰਦ ਕਰਵਾਈ।
ਮੈਂ ਅੱਲਾ ਖੋਲਦਾ ਇਹਨੇ ਨੂੰ ਹਨਾ, ਮੈਂ ਅੱਲਾ ਵੀ ਖੋਲਦਾ।
ਹੁਣ ਵਾਲੀ।
ਆ ਹੋਈ ਦੀ ਬਣ।
ਕਿਆ ਬਾਤ ਹੈ, ਅੱਲਾ ਦਿਖਾ ਲਿਆ ਇੱਧਰ ਦੇ, ਸ਼ਾਬਾਸ਼, ਵਾਹ ਜੀ ਵਾਹ, ਬਾਬਾ ਦੀ ਕਿਰਪਾ ਨਾਲ। ਹਾਂ ਓਏ,
ਮੇਰਾ ਭਰਾ ਕਰ ਯਾਰ, ਕਰ ਵੀਡੀਓ ਯਾਰ, ਦੇਖ ਲੂੰਗੇ ਜਿਹੜੇ
ਕਿਆ ਬਾਤ ਹੈ।
ਮੈਂ ਕਹਿੰਦਾ ਹੋਰ ਨਹੀਂ ਮੈਨੂੰ ਬਾਬਾ ਰੋਸ਼ਨੀ
ਬਾਈ, ਜਦ ਝੰਡਾ ਖੜਾ ਕਰੂੰਗੇ ਨਾ ਤਦ ਬਣਾਈ।
ਕਿਆ ਬਾਤ ਹੈ। ਲੋ ਜੀ, ਲੋ ਬਾਬਿਓ।
ਨਾ ਤਾਂ ਲੋ।
ਲਾ ਰਹੇ।
ਖੋਲ, ਮੈਂ ਤਾਂ ਨਹਾ
ਇਹ ਚੇਲਾ ਪਿਆ ਜੀ, ਗੁਰੂ ਜੀ ਆ ਗਏ, ਹੁਣ ਸੁੱਤਾ ਪਿਆ ਤਾ। ਗੁਰੂ ਜੀ ਪਹੁੰਚ ਗਏ ਨੇ ਇੱਧਰ, ਚੇਲਾ ਸਾਹਿਬ ਉਡੀਕ ਰਹੇ ਨੇ ਕਦੋਂ ਆਣਗੇ ਸਾਹਿਬ ਜੀ।
ਇੱਕ ਹੋਰ ਆ।
ਇਹ ਬਲ ਗਈ ਚੈਗਾ ਜੀ, ਵਾਹ, ਜੈਕਾਰਾ ਗੁੱਗਾ ਜਾਹਰ ਪੀਰ ਦਾ, ਬੋਲ ਸੱਚੇ ਦਰਬਾਰ ਕੀ ਜੈ।
ਉਧਰ।
ਹੁਣ ਝੰਡਾ ਅੜ ਗਿਆ।
ਟਾਰਚ ਮਾਰ ਕੇ ਦੇਖਣਾ।
ਉਹ ਤਾਂ ਹਵਾ ਚੱਲਦੀ ਰਹੂਗੀ, ਹੁੰਦਾ
ਨਾ ਨਾ, ਝੰਡਾ ਫਸਿਆ।
ਆ ਤੇ ਉਰੇ ਤੇ ਪਤਾ ਲੱਗ ਜਾਣਾ ਯਾਰ, ਆ ਦੇਖ।
ਹਾਂ, ਹੁਣ ਹੋਇਆ।
ਆ ਉਰੇ ਤੇ, ਉਰੇ ਤੇ ਦੇਖ, ਉਰੇ ਤੇ, ਉਰੇ ਪਤਾ ਲੱਗ ਰਿਹਾ, ਦੇਖ ਉਰੇ ਤੇ।
ਉਧਰ।
ਆਓ ਆ ਗਿਆ।
ਆ ਗਿਆ।
ਜਿੱਧਰ ਕੀ ਹਵਾ ਆਊਗੀ, ਉਧਰ ਨੂੰ ਘੁੰਮੇਗਾ ਬਾਬੇ ਆ।
ਨਾ ਠੀਕ ਆ ਬਾਈ, ਜੈ ਜੈਕਾਰ।
ਹੂੰ।
ਜ਼ਿੰਮੇਦਾਰੀਆਂ ਦੇ ਕੰਮ ਦੇਖ ਨਹੀਂ।
ਜਿੰਦਾ ਲਾ ਕੇ ਨਹੀਂ ਨਾ ਗਏ?
ਨਾ, ਦੇਖ।
ਬਸ ਠੀਕ ਹੈ।
ਮੇਰੀ ਨਾ ਬਣਾ ਲਿਓ।
ਰੋਟੀ ਨਹੀਂ ਬਣਾਉਂਦੇ। ਜੈ ਜੈਕਾਰ, ਜੈ ਜੈਕਾਰ। ਇਹ ਉਹ ਕਿੱਧਰ ਜਾ ਕੇ ਬੱਬਾ ਯਾਰ? ਇਹ ਆਪਣੇ ਬਾਈ ਨੇ। ਹੋਰ ਬਾਈ, ਕਿਵੇਂ ਹੈ? ਸਤਿ ਸ੍ਰੀ ਅਕਾਲ ਬਾਈ। ਠੀਕ ਹੋ? ਠੀਕ ਹੈ। ਕੀ ਹਾਲ ਹੈ ਵੀਰ? ਹਾਂ, ਇਹ ਮੇਰੇ ਵੀਰ ਨੇ, ਸਪੈਸ਼ਲ ਕਿ ਫਤਿਹਗੜ੍ਹ ਸਾਹਿਬ ਤੋਂ ਆਏ ਨੇ ਵੀਰੇ ਮਿਲਣ ਵਾਸਤੇ, ਤੇ ਇਹ ਮੇਰੇ ਕੱਟੜ ਫੈਨ ਨੇ ਜੀ। ਹਾਂ, ਬਹੁਤ ਬਹੁਤ ਧੰਨਵਾਦ ਬਾਈ ਸਾਡਾ ਦਿਲੋਂ, ਤੁਸੀਂ ਮੈਨੂੰ ਮਿਲਣ ਆਏ। ਚਾਹ ਪਾਣੀ ਜੀ, ਚਾਹ ਪਾਣੀ। ਚੱਲ ਫਿਰ ਤਾਂ।
ਗੱਬਰ ਪਾ, ਦਾਲ ਪਾ ਦੇ ਬਾਬੇ।
ਬਾਲਟੀ ਦੇਖੀ ਕਿੱਥੇ ਪਾਣੀ ਹੈ। Emergency, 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 emergency alert ਕੀਤਾ ਜਾ ਰਿਹਾ ਹੈ। ਐਮਰਜੈਂਸੀ, ਐਮਰਜੈਂਸੀ ਪੈ ਗਈ ਹੈ ਸਪੈਸ਼ਲ।
ਕੋਈ ਐਮਰਜੈਂਸੀ ਕੋਈ ਹਲਵਾਈ ਨਹੀਂ ਮਿਲਿਆ, ਕਿੰਨਾ ਫਾਇਦਾ ਚੱਕਾਂ। ਬਾਬੇ ਆਕੜ ਰਿਹਾ, ਕਹਿ ਰਿਹਾ ਭਾਈ ਰੁਪਈਆ ਲੈਣਾ, ਕਹਿ ਰਿਹਾ ਮੈਂ 2100, ਕਹਿ ਲਾਣਾ 1 ਘੰਟਾ। ਬਾਬੇ ਦੇਖ ਲਿਓ ਬਾਈ।
ਬਾਈ ਫਿਰ ਟਾਈਮ ਨਹੀਂ ਮਿਲਦਾ ਬਾਈ।
ਹਾਂ ਬਾਈ, ਹੱਥ ਜੋੜ ਕੇ ਬੇਨਤੀ ਹੈ, ਮਾੜਾ ਕੰਮ ਨਾ ਖਿੱਚ ਕੇ ਰੱਖ ਹੈ।
ਬਾਹਰ ਬਣਾ ਰਿਹਾ, ਮੈਂ ਤਾਂ ਬਣਾ ਰਿਹਾ। ਦੱਸੋ ਯਾਰ, ਤੁਸੀਂ ਤਾਂ ਇਦਾਂ ਲੈ ਗਏ ਸੀਗੇ।
ਹਾਂ।
ਪਤਾ ਕਿ ਮੈਂ ਉੱਥੇ 10 ਪ੍ਰੋਗਰਾਮ ਛੱਡ ਕੇ ਆਇਆ, ਇਹ ਥੋੜੀ ਚੰਗਾ ਲੱਗਦਾ।
ਨਹੀਂ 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 ਬਾਈ, ਤਾਂ ਧੰਨਵਾਦ ਬਾਈ ਯਾਰ, ਤੂੰ ਪ੍ਰੋਗਰਾਮ ਛੱਡ ਗਿਆ ਹੈ।
ਪਤਾ ਕਿ ਇਹਦੇ ਪੀਰਾਂ ਕਰਕੇ ਆ ਗਿਆ ਮੈਂ, ਠੀਕ ਹੈ ਨਾ? ਇਹ ਦਰਬਾਰ ਹੈ, ਜੇ ਕਿਤੇ ਵਿਆਹ ਸ਼ਾਦੀ ਹੁੰਦੀ ਮੈਂ
ਹਾਂ, ਕੋਈ ਨਹੀਂ ਬਾਬੀ ਬਾਈ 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 ਇਹ ਬਸ ਨਾ ਹੱਥ ਜੋੜ ਕੇ ਬੇਨਤੀ ਹੈ, ਬਸ ਤਿਆਰ ਕਰਦੇ ਬਾਈ ਬਣ ਕੇ ਹੈਂ।
ਬਾਈ ਕਰ ਦਿੰਦਾ ਤਿਆਰ ਮੈਂ, ਕੋਈ ਚੱਕਰ ਨਹੀਂ ਏਦਾਂ ਦੀ ਕੋਈ ਨਹੀਂ ਹੈਗੀ ਯਾਰ।
ਹਾਂ ਬਸ ਬਾਈ, ਹਾਂ ਬਾਕੀ
ਜੇ ਕਿਤੇ ਹੋਰ ਪ੍ਰੋਗਰਾਮ ਹੁੰਦਾ ਫਿਰ ਮੈਂ ਕਰਦਾ ਨਾ ਭਰਾ।
ਲੋ ਬਾਬੇ, ਹੁਣ ਇਹਦੇ ਵਿੱਚ, ਇਹਦਾ ਬਾਈ ਦੇ ਵਿੱਚ ਇੱਧਰ ਦੇਖੋ, ਆ ਬਾਈ ਦੇ ਵਿਚਕਾਰ ਤੇ ਆਪਣੇ ਬਾਬਾ ਜੀ ਦੇ ਵਿਚਕਾਰ ਹੁਣ ਉਹ ਹੋਣ ਲੱਗਿਆ ਮੈਚ ਲੱਗਿਆ ਹੁਣ ਪੰਜੇ ਦਾ, ਵੀ ਕਿਹੜਾ ਪੰਜਾ ਲਾਏਗਾ।
ਪੰਜਾ ਮੁਕਾਬਲਾ, ਪੰਜਾ ਮੁਕਾਬਲਾ।
ਨੀਚਾ ਲਾ ਬਾਬੇ ਧਰਤੀ ਵਾ ਤਾਂ ਪਿੱਛੇ ਨੂੰ ਹੋ ਜਾ ਮਾੜਾ ਜਿਹਾ ਹੋਰ, ਅੱਖਾਂ ਖੋਲ, ਚੱਲ ਇਹ ਚੱਲ। ਲੋ ਬਾਬਾ ਜੀ ਮੁਕਾਬਲਾ, ਟੋਨੀ ਕਮੈਂਟਰੀ, ਪੂਰਾ ਜ਼ੋਰ ਲਾ ਤੇਰੀ। ਉਹ ਬਾਬੇ ਦੋ ਹੱਥਾਂ ਗੱਲ ਹੀ, ਦੋ ਹੱਥਾਂ ਗੱਲ ਯਾਰ ਬਾਬੇ, ਇੱਕ ਹੱਥ ਗੱਲ।
ਉਹ ਇੱਧਰ ਵੀ ਲਾ ਦੇ ਉਹਨੇ, ਉਹ ਇੱਧਰ ਵੀ ਲਾ ਦੇ।
ਹਾਂ ਪੂਰਾ ਜਿੱਦ ਉਹ ਬਾਬੇ ਤੋਂ ਤਾਂ ਐਂ ਕਰ, ਗਾਣਾ ਸੂਟ ਥੋੜੀ ਹੋ ਰਿਹਾ ਤੇਰਾ, ਉਹ ਹਰਾਣਾ ਤਾਂ ਇਸ ਨੂੰ। ਇਸ ਤਰ੍ਹਾਂ ਐਂ ਬੈਠਾ, ਐਂ ਬੈਠ ਬਾਬੇ, ਇਸ ਤਰ੍ਹਾਂ ਦੇਖੀ ਬਾਬੇ, ਐਂ ਬੈਠ, ਇਸ ਤਰ੍ਹਾਂ ਮੈਂ ਬੈਠਾ
ਲੇਟ ਜਾ, ਪਿੱਛੇ ਕਰ ਪੈਰ।
ਬਾਬੇ, ਇਸ ਤਰ੍ਹਾਂ ਮੈਂ ਬੈਠਾ, ਐਂ ਬੈਠ।
ਉਹ ਏਦਾਂ ਲੇਟ, ਪਿੱਛੇ ਕਰ ਪੈਰ ਵਾਲਾ ਵੀ।
ਪੈਣ ਕੇ ਆ ਝੋਟੀ ਥੋੜੀ ਜਿਹੜੀ ਟਰੱਕ ਮਾ ਚੜਾ ਰਿਹਾ ਤੂੰ। ਹਾਂ ਚੱਲ ਲਾ ਬਾਬੇ, ਓਏ ਚੱਲ ਲਾ ਪੰਜਾ। ਹਾਂ ਹਾਂ ਚੱਲ ਛੱਡ ਦੇ। ਓ ਟੋਨੀ, ਓਏ ਟੋਨੀ,
ਓਏ ਤੇ ਨਹੀਂ ਜ਼ੋਰ ਪੈਣਾ।
ਤੂੰ ਬੁੱਧੂ ਕੰਮ ਕਰ ਰਿਹਾ ਬਾਬੇ। ਚੱਲ ਚੱਲ ਫੜਾ, ਚੱਲ ਬਾਬੇ ਇੱਕ ਰੁਕ ਜਾ।
ਐ ਬਾਬੇ ਦੇਖ,
ਓ ਯਾਰ ਟੋਨੀ ਫਿਰ ਕਣਤਾਈ ਜਾ ਰਿਹਾ, ਹੁਣ ਰਹਿਣ ਦੇ, ਬੈਠ ਰਿਹਾ ਯਾਰ, ਇਹਨਾਂ ਫਿਰ ਤੈਨੂੰ ਟੁੱਟ ਜਾਣਾ, ਤੈਨੂੰ ਤਾਂ ਕਹਿ ਰਿਹਾ ਮੈਂ।
ਇਹਨੂੰ ਦੱਸਤਾ ਨਾ।
ਚੱਲ ਹਾਂ ਇਸ ਤਰ੍ਹਾਂ ਬਾਬੇ, ਹਾਂ ਇਸ ਤਰ੍ਹਾਂ ਕਰਨਾ, ਚੱਲ ਫੜਾ। ਹਾਂ ਭੈਣ ਬਰਸਾਤੇ ਨਾਲ ਲਪੇਟ ਲਈ ਆਪਣਾ, ਬਰਸਾਤੇ ਨਾਲ ਲਪੇਟ ਲਈ। ਚੱਲ ਸਰਦਾਰ, ਇੱਕ ਸਰਦਾਰ ਹਾਰ ਜੀ, ਠੀਕ ਹੈ ਬਾਬੇ, ਪੂਰਾ ਜ਼ੋਰ ਲਾਈ ਓਏ ਬਾਬੇ, ਪੂਰਾ ਜ਼ੋਰ ਲਾਈ, ਠੀਕ ਹੈ।
ਆਸ਼ੀਰਵਾਦ ਲੈ ਲੈ ਪਹਿਲਾਂ, ਪਹਿਲਾਂ ਆਸ਼ੀਰਵਾਦ ਲੈ ਲੈ।
ਰੈਡੀ? ਓਏ ਉਹ ਨਾ ਦਿਖਾ ਵਿੱਚ। ਚੱਲ ਰੈਡੀ। ਆ ਦੇਖੋ ਜੀ ਜਲ ਪਰੀ, ਇਹ ਉਹ ਮਛਲੀ ਹੈ, ਇਹ ਉਹ ਮਛਲੀ ਹੈ ਜਿਹੜੀ ਬਿਨਾਂ ਪਾਣੀ ਤੋਂ ਰਹਿ ਸਕਦੀ ਹੈ। ਇਹ ਤੇਰੇ। ਚਲੋ ਹਾਂ ਜੀ, ਰੈਡੀ, 1 2 3, ਚਲੋ ਬਈ। ਕਮਾਂਡੋ, ਠੀਕ ਹੈ, ਕਮਾਂਡੋ। ਓਏ ਤੋ ਸਪੋਰਟ ਕਰ, ਤੋ ਸਪੋਰਟ ਕਰ। Commando commando commando, come on come on, commando, come on commando. ਇਹ ਤਾਂ ਦੰਦਲ ਪੈ ਗਈ, ਸਿੱਧਾ ਕਰੋ, ਉਹ ਸਿੱਧਾ ਕਰੋ, ਦੰਦਲ ਪੈ ਗਈ। ਪਾਣੀ ਪਿਲਾ, ਪਾਣੀ ਪਿਲਾ, ਬੂਟ ਸੰਗਾ, ਬੂਟ ਸੰਗਾ, ਬੂਟ ਸੰਗਾ, ਬੂਟ ਸੰਗਾ। ਉਹ ਸੌਰੀ ਸੌਰੀ ਸੌਰੀ, ਉਹ ਬਚੋ ਹੋ ਗਿਆ। ਓਏ ਯਾਰ ਉਹ ਤਾਂ ਆਪਣੀ ਸ਼ਕਲ ਤਾਂ ਦਿਖਾ ਦੇ। ਉਹ ਦੌਰਾ ਪੈ ਗਿਆ ਤਾਂ ਬਾਬ। ਰੁਕ ਜਾ, 1 2 3, ਚੱਲ ਮਿਲਖਾ। Commando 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 commando. ਇੱਧਰ ਨੂੰ ਵੀ ਦੇਖ ਲੈ ਕਿਹੜਾ ਬੰਦਾ ਆਇਓ।
ਉਹ ਕਮਾਂਡ, ਥੱਪੜ ਮਾਰ। ਸ਼ਾਬਾਸ਼ ਸ਼ਾਬਾਸ਼, ਕਮੌਨ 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 ਕੌਣ ਮਾਰ। ਓਏ ਟੋਨੀ, ਮਾਰੀ ਨਾ ਜਾ ਯਾਰ। ਚੱਲ ਬਾਬੇ, ਬਾਬੇ ਜ਼ੋਰ ਲਾ ਦੇ।
ਚੱਕ ਦੇ ਕੰਮ ਨੂੰ, ਚੱਕ ਦੇ।
ਵਾਹ, ਉਹ ਟੋਨੀ ਬਣਾ ਮਾਰੀ ਯਾਰ, ਬਾਬੇ ਨੇ ਫਿਰ ਨੱਠ ਨਾ ਸਵਾਦ ਆਊਗਾ। ਚੱਲ ਬਾਬੇ, ਇਹ ਪੂਰਾ ਜ਼ੋਰ ਲਾ, ਦੋ ਹੱਥ ਲਾ ਸਕਾ ਬਾਈ, ਆਹ ਦੋ ਹੱਥ ਲਾ ਸਕਾ। ਚੱਲ ਚੱਲ ਚੱਲ, ਕਮੌਨ ਕਮੌਨ, ਫੌਜੀ ਫੌਜੀ ਫੌਜੀ, ਕਮਾਂਡੋ ਕਮਾਂਡੋ ਕਮਾਂਡੋ।
ਜਿੱਤ ਗਿਆ ਬਾਬਾ।
ਉਹ ਨਸਾਂ ਦੇ ਹਾਂ ਯੇ ਗੋਦੀ ਚੱਕ ਘਮਾ ਦੇ, ਗੋਦੀ ਚੱਕ ਘਮਾ ਦੇ। Tony Tony, yo man of the match ਬਈ ਕੌਣ ਜਿੱਤਿਆ? ਇਹਨੂੰ ਵੀ ਲਿਆ ਫਿੱਟੇ ਦੇ ਨੱਕ ਨੂਰੇ ਨੂੰ। ਇਹ ਤੇ ਵਿਆਹ ਵਾਸਤੇ ਮੈਂ ਨੱਕ। ਉਹ ਲੜ ਪਏ, ਲੜ ਪਏ। ਉਹ बहुत अच्छा शॉट, बहुत अच्छा शॉट, 4 रन के लिए खेल दी गई लात। ओहो, जब भी गेंद कराते नाक फिटा हो जाता है। Sorry sorry sorry. ਤੁਹਾਨੂੰ ਹਾਰ ਕੇ ਕਿੱਦਾਂ ਦਾ ਲੱਗ ਰਿਹਾ? ਤੁਹਾਨੂੰ ਹਾਰ ਕੇ ਕਿੱਦਾਂ ਦਾ ਲੱਗ ਰਿਹਾ? ਆ ਦੇਖੋ ਜੀ, ਸਾਡੇ ਫੌਜੀ ਤੋਂ, ਆ ਦੇਖੋ ਜੀ, ਇਹ ਬੰਦਾ ਵਿਨਰ ਹੋ ਚੁੱਕਾ, ਜਿੱਤ ਗਿਆ। ਇਹ ਤੋਂ ਦੇਖੋ, ਰਿੰਗ ਚੋਂ ਬਾਹਰ, ਰਿੰਗ ਚੋਂ ਬਾਹਰ ਨੱਠ ਗਏ ਤੇਰੀ ਭੈਣ। ਓਏ ਟੋਨੀ, ਇੰਨਾ ਨਾ ਕਰ। ਆ ਜਾ ਬਾਬੇ, ਆ ਜਾ ਬਾਬੇ, ਆ ਜਾ, ਆ ਜਾ, ਆ ਜਾ ਬਾਬੇ, ਆ ਜਾ। ਉਹ ਹਾਂ ਹੈ ਟੱਟੀਆਂ ਲੱਗੀ ਵੀਆਂ। ਹਾਂ, ਆ ਜਾ। ਆਹ ਦੇਖੋ ਜੀ ਆਪ। ਓਏ ਹੱਥ ਖੜਾ ਕਰਾ, ਮੈਂ ਕਿਹਾ ਰਿੰਗ ਤੇ ਬਾਹਰ ਬੰਦੇ ਭਜਾ ਦੇਣੇ। ਦੇਖ ਹਾਂ, ਬਾਬੇ ਹੱਥ ਖੜਾ ਕਰ, ਬਾਬੇ ਹੱਥ ਖੜਾ ਕਰ, ਬਾਬੇ ਹੱਥ ਖੜਾ ਕਰ, ਹੱਥ ਖੜਾ ਕਰ ਦੇ। ਇਹ ਫੌਜੀ। ਆ ਦੇਖੋ ਜੀ ਬਾਬਿਓ, ਮਾਰੇ ਕੱਢ ਕੱਢ ਕੇ ਬਾਹਰ। ਦੇਖੋ ਬਾਈ ਰੈਪ ਪੰਡਾਲ ਦੇ।
ਤੇਜੀ ਆਊਗਾ।
ਹਾਂ, ਮੈਨ ਆਫ the match ਨੂੰ ਜੀ ਇਹ ਦਿੱਤਾ ਜਾ ਰਿਹਾ ਹੈ ਆਪਣਾ ਰਮਾਲਾ ਗਰਮਾਲਾ। ਹਾਂ, ਇਹ ਮਾਲਕ ਨੇ ਧਰਤਾ ਧਰਤਾ ਤੇ ਹਾਂ, ਦੁਬਾਰਾ ਮਾਰ ਬਾਬੇ, ਪੱਟਾ ਥਾਪੀ, ਦੁਬਾਰਾ ਮਾਰ, ਦੁਬਾਰਾ ਮਾਰ।
ਓਕੇ ਨਹੀਂ ਹੈ।
ਫੀਲਿੰਗ ਸਿੱਧੂ ਮੂਸੇ ਵਾਲੀ ਲਵਾ ਹੈ, ਫੌਜੀ ਹੈ ਜੀ ਉਹ। ਕਿਉਂ ਬਾਬਾ ਜੀ? ਲੋ ਬਾਬਿਓ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਗਰਮੀ ਵੀ ਬਹੁਤ ਹੈ ਤੇ ਮੱਛਰ ਮੱਖੀਆਂ ਕਰਕੇ ਦਰਬਾਰ ਦੇ ਵਿੱਚ ਦਰਬਾਰ ਸੈਨੀਟਾਈਜ਼ਰ ਹੁੰਦਾ ਹੋਇਆ, ਮੱਖਰ ਮੱਛੀਆਂ ਪੂਰੇ ਮਾਰਨ ਵਾਸਤੇ ਦਰਬਾਰ ਦੇ ਵਿੱਚ ਸੈਨੀਟਾਈਜ਼ਰ ਹੁੰਦਾ ਹੋਇਆ। ਕਰੋ ਚੈੱਕ, ਹਾਂ ਕਰੋ ਚੈੱਕ। ਮਜਾਲ ਹੈ ਜੇ ਇੱਕ ਵੀ, ਮਜਾਲ ਜੇ ਇੱਕ ਵੀ ਰਹਿ ਜਾਵੇ।
ਉਹ ਇੱਥੇ ਤੱਕ ਤੂੰ ਆ ਗਿਆ।
ਆਹ ਦੇਖੋ ਜੀ, ਦਰਬਾਰ ਸੈਨੀਟਾਈਜ਼ਰ ਹੁੰਦਾ ਹੋਇਆ। ਮੱਛਰ ਮੱਛਰ ਦਾ ਬਾਬੇ ਪਛਤਾਊਗਾ ਬਈ ਮੈਂ ਅੱਜ ਕਿੱਥਾ ਫਸ ਗਿਆ। ਆ ਚੱਕੋ, ਚੱਕ ਕਰੋ ਚੈੱਕ, ਚੈੱਕ ਕਰ ਮਿੱਤਰਾਂ ਦੀ ਲੋਲੀ, ਚੈੱਕ ਕਰ। ਵਾਹ ਜੀ ਵਾਹ, ਬੱਦਲ ਆ ਗਈ, ਬੱਦਲ ਆ ਗਏ, ਧੁੰਦ ਪੈਣ ਲੱਗੀ ਜੀ, ਧੁੰਦ ਲੱਗੀ ਪੈਣ ਬਾਬੇ, ਉਹ ਧੁੰਦ ਲੱਗੀ ਪੈਣ। ਦੇਖੋ ਕਿੰਨੀ ਧੁੰਦ ਹੈ, ਕੁਛ ਨਹੀਂ ਅੱਗੇ ਬਾਈ ਦਿਖ ਰਿਹਾ, ਐਨੀ ਧੁੰਦ ਹੈ, ਕੁਛ ਨਹੀਂ ਦਿਖ ਰਿਹਾ, ਐਨੀ ਧੁੰਦ ਹੈ ਬਾਈ, ਕੁਛ ਨਹੀਂ ਅੱਗੇ ਦਿਖ ਰਿਹਾ। 40 ਕੀ ਸਪੀਡ 'ਤੇ ਜਾ ਰਹੇ ਹੈ।
ਇੱਧਰ ਤੇ ਆਉਂਗਾ ਤੂੰ ਐਵੇਂ ਦੇ।
ਹੈਂ, ਉਹ ਲੰਘ ਵੀ ਗਿਆ ਇੰਨੇ ਵਾ ਯਾਰ ਉਹ। ਲੋ ਬਾਬਿਓ, ਐਂਟਰੀ ਹੋਣ ਲੱਗੀ ਹੈ, ਐਂਟਰੀ ਹੋਣ ਲੱਗੀ ਹੈ ਤੁਹਾਡੇ ਸਾਹਮਣੇ।
ਪਹਿਲਾਂ ਠੰਡਾ ਪੀ ਰਿਹਾ। ਬਹੁਤ ਮਾਰਿਆ।
ਉੱਥੇ ਖੜ ਕੇ ਖੁੰਝੇ ਠੰਡਾ ਤਾਂ ਨਹੀਂ ਲੱਗਿਆ ਪੀਣ?
ਉਹੀ ਪੀ ਰਿਹਾ। ਠੰਡਾ ਹੀ ਦਾ ਪੀ ਰਿਹਾ।
ਹੈਂ ਓਏ ਬਾਬਾ ਜੀ,
ਆ ਜਾ, ਆ ਜਾ।
ਹਾਂ ਬਾਬਾ ਜੀ, ਕਮ ਯੈਸ।
ਆ ਯੋ ਰਈਆ ਜੌਨ ਸੀਨਾ, ਥਾਪੀ ਮਾਰ ਪੱਟ ਬਾਬੇ। ਇਹ ਠੰਡਾ ਨਾ ਡੋਲ ਲਈ।
ਉਹ ਪੈਣ ਗਿਆ ਮੂਹਰੇ ਲਾਈ ਜਾ ਰਿਹਾ।
ਇੱਕ ਵਾਰੀ ਮੈਂ ਹੋਰ ਉਹ ਈ ਦੇਖੀ ਟੈਟ ਹੋ ਗਿਆ।
ਠੰਡਾ ਚੜ ਗਿਆ।
ਬਾਬਾ ਜੀ ਕੈਮਰਾ ਅੱਲਾ ਬਿਸਮਿੱਲਾ ਕਰਦੇ ਇੱਕ ਵਾਰ।
ਅੱਲਾਹ ਬਿਸਮਿੱਲਾ।
ਹੈ ਗਾਜਰਾਂ।
ਦੁਬਾਰਾ ਦੁਬਾਰਾ।
ਉਹ ਇਹਦਾ ਮੂੰਹ ਦੇਖ ਬਾਬੇ, ਇਹਦਾ ਮੂੰਹ ਦੇਖਿਆ ਜਾ ਰਿਹਾ।
ਉਹ ਦੁਬਾਰਾ ਕਰ, ਦੁਬਾਰਾ।
ਲਾ ਲਾ ਰਿਹਾ ਓਏ, ਲਾ ਠੰਡਾ ਪੀ ਰਿਹਾ ਨਾ।
ਠੰਡਾ ਹੈ ਬਾਬਾ ਦਾ ਖਰਾ।
ਅੱਗੇ ਨੂੰ ਲੈ ਜਾ ਕੈਮਰਾ, ਅੱਗੇ ਨੂੰ।
ਓ ਈ ਦੇਖੀ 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 ਦੇਖੀ।
ਹੌਲੀ ਹੌਲੀ।
ਬਾਬੇ ਜੀਭ ਕੱਢੀ, ਜੀਭ ਕੱਢੀ, ਜੀਭ ਕੱਢੀ, ਜੀਭ ਐ ਕੱਢੀ ਜੀਭ, ਹੋਰ ਕੱਢ, ਹੋਰ ਕੱਢ।
ਲੰਮੀ ਕੱਢ।
ਕੱਢ ਜੀਭ।
ਹੋਰ ਬਈ।
ਉਹ ਟ੍ਰੈਂਡਿੰਗ ਵਾਲਾ ਕੰਮ ਤਾਂ ਕਰਦੇ, ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ।
ਕੀ?
ਅੱਜ ਹਾਂ ਬਾਬਾ ਜੀ, ਅੱਜ ਤੁਸੀਂ ਜਿੱਤ ਚੁੱਕੇ ਹੋ, ਕਿਹੜਾ ਕੰਪੀਟੀਸ਼ਨ ਥਾ ਉਹ? हाँ, रेसलिंग में आप विनर बने हो, तो आपको कैसा महसूस हो रहा है?
ਰਸੀਪਾ।
हैं, बढ़िया।
ਬੜੀ ਵਾਲਾ।
माड़ी वाला।
ਆ ਮੋਟੂ। ਕੌਣ ਹੈ?
यार सांझ पूछी क्या कह रहा है भैया?
ਮੋਚੂ ਮੋਟੂ।
बाबे कहीं गूंद कतीरा कहीं बाबे, बाबे क्या गूंद कतीरा?
ਬੋਲ ਬੋਲ ਆਉਣੀ।
ਗੁਦਾ।
गुड़ ज्यादा नहीं।
ਬੋਲ ਗੋਂਗ ਗੋਂਗ ਗਤੀਰਾ।
गूंद कतीरा क्या है?
ਬੋਲ ਜਲਦੀ ਬੋਲ।
क्या गूंद कतीरा?
ਗੋਲਾ ਤੀਰ।
है ਗੁੱਲਕ, ਗੁੱਲਕ ਨਹੀਂ ਬਾਬੇ।
ਗੋਂਦ ਗਤੀਰਾ। ਟੋਨੇ ਟਾਲੋ ਬਈ। ਉਹ ਟਾਲਾ ਟੋਨੀ ਟਾਲਾ।
ਟੋਨੀ ਟਾਲ ਹੈ, ਟੋਨੀ ਕਹਿੰਦਾ ਟਾਲ ਹੈ।
ਠੱਡਾ ਬੁਲਾ ਕੇ ਢਾਣੇ ਨੂੰ ਕਹਿ ਰਿਹਾ।
ਹੋਏਗਾ ਪਹਿਲੀ ਪੇਟ ਪਟੂਗਾ।
ਹਾਂਜੀ, ਤੁਹਾਨੂੰ ਅੱਜ ਉਹ ਸ਼ਖਸ ਨਾਲ ਲੱਗਿਆ ਮਿਲਾਣ, ਪਤਾ ਨੀ, ਕਿ ਅਮਲ ਜੀ 151, ਤੁਹਾਨੂੰ ਇੱਕ ਬੜੀ ਸ਼ਖਸੀਅਤ ਨਾਲ ਮਿਲਾਉਂਦੇ ਆ ਜੋ ਕਿ ਅਲੀ ਤੁਹਾਡੇ ਸਾਹਮਣੇ ਹੁਣ ਅਲੀ, ਇਹ ਅਲੀ, ਇਹ ਅਲੀ ਚੱਕ ਬਾਬੇ, ਤੂੰ ਵੀ ਘੁਮਾ ਦੇ, ਕਿਸ ਤਰ੍ਹਾਂ ਘੁਮਾਣੀ ਹੈ
ਆਲੀ ਬਾਬੇ। ਆਲੀ। ਉਹ
ਕਿਸ ਤਰ੍ਹਾਂ ਕਮਾਣੀ ਬੋਲ?
ਦਾਦੇ ਭਾਈ, ਬਾਬਾ ਜੀ ਨੂੰ ਦਾਦੇ।
ਬੋਤਲ ਕਮਾ ਦੀ ਪੈਣ ਕੇ, ਬੋਤਲ ਕਮਾ ਦੀ।
ਇਹ ਅਲੀ ਹੈ ਆ ਗਈ
ਉਹ ਬਹੁਤ
ਕਿਵੇਂ?
ਬਾਬੇ, ਆ ਗਈ ਨਹੀਂ ਅਲੀ ਹੈ।
ਪੈਂਟ ਬੰਦ ਕਰ ਦੇ। ਆਲੀ।
ਅੜੀ
ਆਲੀ।
ਹਾਂ ਆੜੀ।
ਆਲੀ ਬੋਲ ਆਲੀ।
ਆਲੀ ਬੋਲਣਾ।
ਹਾਂ ਹਾਜਮੋਲਾ, ਉਹ ਬਾਬੇ ਹਾਜਮੋਲਾ ਨਹੀਂ
ਜ਼ਿਆਦਾ ਯਾਰ ਸਾਰੀ ਗੇਮ ਕੇ ਜੋ ਕਰਦੇ ਆਰਾਮ ਤੇ ਆਰਾਮ ਤੇ।
ਆਲੀ ਬੋਲਾ।
ਬਾਬੇ, ਤਾਂ ਉਹ ਦੂਆ ਡਾਂਸ ਵੀ ਤਾਂ ਕਰੇਗਾ, ਸਲੋ ਮੋਸ਼ਨ ਕਰੀ ਮਾੜਾ ਜਾ, ਸਲੋ ਮੋਸ਼ਨ ਵਾਲਾ ਹੈ।
ਆ ਤਾਂ ਨਹੀਂ। ਆ ਤਾਂ ਨਹੀਂ। ਅੱਜ ਨਹੀਂ,
ਕਣਕ ਲਾਈ ਵੀ
ਇੱਕ ਠੰਡਾ ਹੋਰ ਬਣਾਉਂਗਾ।
ਅੱਜ ਨਹੀਂ ਕਹਿ ਰਿਹਾ, ਲੱਤਾਂ ਨਹੀਂ ਕੰਮ ਕਰਦੀਆਂ।
ਕਹਿੰਦਾ ਇੱਕ ਹੋਰ ਠੰਡਾ ਲਊਂਗਾ।
ਠੰਡਾ।
ਬਾਬੇ, ਕਿਹੜਾ ਠੰਡਾ ਹੈ ਉਹ?
ਫੈਂਟਾ। ਪੱਟਾ।
ਫੱਟਾ? ਉਹ ਬਾਬੇ ਫੱਟਾ ਨਹੀਂ, ਇਹ ਕੋਲਡ ਡਰਿੰਕ ਦਾ ਕੀ ਨਾਮ ਹੈ?
ਓਏ ਫੈਂਟਾ।
ਅੱਗੇ ਕਰਕੇ
ਫੈਂਟਾ।
ਕਿਆ ਫੈਂਟਾ
ਬਣਾ, ਇਹ ਸ਼ਕਲ ਨਹੀਂ ਆ ਰਹੀ।
ਪੱਟਾ।
ਹੈ?
ਪੱਟਾ।
ਸੈੱਟ ਹੈ ਉਹ? ਸੈੱਟ ਨਹੀਂ,
ਸੈੱਟ ਨਹੀਂ, ਫੈਂਟਾ।
ਫੱਟਾ।
ਕਿਆ ਬੋਲ ਫੈਂਟਾ।
ਫੈਂਟਾ, ਫੈਂਟਾ ਕਿਆ ਫਫਾ। ਪੜ੍ਹ ਲੈ, ਪੜ੍ਹ ਲੈ, ਡਿਪਲੋਮਾ ਕਰਿਆ ਹੋਇਆ ਨਾ ਭਾਈ।
ਪਾਪਾ ਠੰਡਾ। ਮੋਟੀ।
ਮੋਤੀਚੂਰ
ਲੱਡੂ।
ਫੈਂਟਾ ਬੋਲ, ਫੈਂਟਾ।
ਬਾਬੇ ਫੈਂਟਾ ਕਿਆ ਕਿਆ ਫੈਂਟਾ
ਫੈਂਟਾ।
ਹੈ?
ਮੈਟਾ ਨਹੀਂ।
ਮੈਂ ਓਏ ਅਰੇ ਦੇਵਾ, ਅਰੇ ਦੇਵਾ, ਮਾਰੋ ਮੁਝੇ, ਮਾਰੋ ਮੁਝੇ, ਉਹ ਕੰਮ ਕਰਦੇ ਇਹਨਾਂ ਦਾ।
ਲੱਗਾ। ਬੋਲ ਫੈਂਟਾ, ਪਹਿਲਾਂ ਕੁੱਟ ਭਰ ਲੈ।
ਆਇਆ ਬਾਬੇ ਤੂੰ ਆਇਆ। क्या डर के आगे जीत है? कहीं क्या डर के आगे जीत है?
ਜੱਟਰ ਮਟਾ।
हैं?
ਯਾਰ ਗਾਲੀ।
ਓਏ ਓਏ, ਇਹ ਤਾਂ ਯਾਰ ਚੈਨ ਵਾਲੀ ਭਾਸ਼ਾ ਬੋਲ ਰਿਹਾ ਵੀ ਕਿਆ ਚਾਹੀਦਾ ਰੇ ਜੋ ਚੈਨਾ क्या बाबा जी वो कहीं क्या कहना था?
ਉਹ ਆ ਦਿੱਤੀ ਬਾਬਾ। ਚੱਲ ਓਏ, ਦੋਹੇ ਬੋਲਾਂਗੇ। ਚੱਲ ਬੋਲ। ਯਾਰ,
हाँ, क्या ड्यू का डर के आगे जीत है?
डर के आगे जीत है।
हाँ।
ਪੀ ਦਾ ਫੈਂਟਾ ਰਿਹਾ ਆਇਓ।
ਨਾ ਹਾਲੇ ਜਿਗਰਾ ਪੀ ਦਾ ਫੈਂਟਾ ਰਿਹਾ।
ਨਾ ਉਹ ਤਾਂ ਚੱਲ ਲੁਕੋਇਆ ਬੱਲੇ।
क्या डर के आगे जीत है?
ਲਿਟਲ ਮੁਝੇ ਪਟਾ।
ਬਾਬੇ ਤੁਸੀਂ ਸਮਝ ਗਏ ਨਾ ਬਈ ਇਹ ਕੀ ਕਹਿ ਕੇ ਗਿਆ ਹੈ? ਹਾਂ ਹਾਂ, ਇਹ ਯੋ ਚਾਈਨਾ
ਪੱਟਾਂ ਦੇ ਲੈਣਾ ਯਾਰ।
ਓਏ ਸਿੱਧਾ ਬੋਲ ਹੋ ਗਿਆ।
ਕੋਰੀਅਰ ਕੋਈ ਦੇਸ਼ ਹੈ, ਉੱਥੇ ਦਾ ਵਾ ਇਹ ਵਿਅਕਤੀ ਹੈ, ਇੱਥੇ ਇੰਡੀਆ ਆਇਆ ਹੋਇਆ ਹੈ ਘੁੰਮਣ ਵਾਸਤੇ ਇਹ।
ਕਿਆ ਡਰ ਕੇ ਆਗੇ ਜੀਤ। ਇਹ ਆਇਆ ਬਾਬੇ ਨੇਪਾਲ ਤੇ, ਇਹ ਨੇਪਾਲ ਤੋਂ ਆਇਆ ਬਾਬੇ।
ਤੋ ਕਿੱਥੋਂ ਆਇਆ ਬਾਬਾ ਜੀ ਇਹ?
ਇਹ ਨਾ ਮੇਲਾ ਦੇਖਣ ਆਇਆ ਸਪੈਸ਼ਲ ਇੱਥੇ ਬਾਕਰਪੁਰ ਦਰਬਾਰ ਚ।
ਅੱਛਾ, ਤੁਸੀਂ ਮੇਲਾ ਦੇਖਣ ਆਏ ਹੋ? हाँ, ये आप क्या पी रहे हो? फॉरेन से आया ये आपका कोल्ड ड्रिंक? ये क्या पी रहे हो आप?
ਠੰਡਾ। ਠੰਡਾ, ਵੈਰੀ ਗੁੱਡ ਇੰਗਲਿਸ਼ ਹੈ।
ठंडा। ਦੇਖਿਆ ਤਾਂ ਇੰਡੀਆ ਵਾਲਾ ਤੈਨੂੰ ਪਤਾ ਹੀ ਨਹੀਂ ਬਾਬੇ ਕਿਆ ਪੀ ਰਿਹਾ।
ਵਾਕਈ ਬਾਬੇ ਬਹੁਤ ਇੰਗਲਿਸ਼ ਬਹੁਤ ਬਹੁਤ ਪਿਆਰੀ ਬੋਲਦੇ ਤੁਸੀਂ।
ਨਾ ਤੈਨੂੰ ਪਤਾ ਯਾਰ, ਨਾ ਤੈਨੂੰ ਪਤਾ, ਤੈਨੂੰ ਵੀ ਨਹੀਂ ਪਤਾ ਬਈ ਠੰਡਾ ਪੀ ਰਿਹਾ।
ਤੁਸੀਂ ਹਿੰਦੀ ਵੀ ਸਮਝ ਲੈਂਦੇ ਮਾੜੀ ਮੋਟੀ?
हाँ
ਬਾਬੇ,
ਪੰਜਾਬੀ।
बाबा जी, हिंदी में ऐसे कहो आप, हम आपके हैं कौन?
ਕਿਹੜਾ ਕੋਲਡ ਡਰਿੰਕ ਹੈ?
हिंदी में कहो, हम आपके हैं कौन?
ਹਿੰਦੀ में
हाँ जी बाबा जी, ਹੁਣ बोलो, क्या हम आपके हैं कौन?
ਮੱਥਾ ਨਹੀਂ ਟੇਕਣਾ ਮੈਂ।
हिंदी में बोलना।
बोल बोल, हम आपके हैं कौन?
चलो अबे। हाँ बोलो बाबा जी, हम आपके
ਬੋਲ। ਉਹ ਮਾਟਾ ਨਹੀਂ ਯਾਰ, ਤੂੰ ਮਿੱਟੀ ਕਰਦੀ ਤਾਂ ਤੇਰੀ ਗੱਲਾਂ ਜਿੱਤ ਦੇਣੀਆਂ ਮੈਂ, ਸਿੱਧਾ ਹੋ ਕੇ ਬੋਲ।
क्या हम आपके हैं कौन?
ਇਹ ਬਾਪ ਨੇਪਾਲ ਤੇ ਆਇਆ ਬਾਬਾ, ਮੱਥਾ ਟੇਕਣਾ ਤੁਸੀਂ?
ਐਨੀ ਗਰਮੀ ਪੈ ਰਹੀ ਹੈ, ਟੋਨੀ ਨੂੰ ਗਰਮੀ ਆ ਰਹੀ ਹੈ, ਉਹ ਵੀ ਕੱਛਾਵਾਂ ਨੂੰ ਕੁਸੂ ਲੈ ਜਰਾ ਕਹਿ ਰਿਹਾ ਬੜੀ ਫਰੈਗਰੈਂਸ ਆ ਰਹੀ ਹੈ। ਬਾਬੇ ਕਹਦੇ ਡਰ ਕੇ ਆਗੇ ਜੀਤ ਹੈ, ਕਹਦੇ ਫਟਾਫਟ।
ਬੋਲ ਬੋਲ, ਛੇਤੀ ਬੋਲ। ਉਹ ਇੰਨੇ ਮਤਲਬ ਮੇਰੇ ਮਾਰਨਾ
ਬੋਲ ਦੇ।
ਹੈ ਪਤਾ ਨਹੀਂ
ਚਾਹੁੰਦਾ ਸਾਰੀ ਵੀਡੀਓ ਦੇ ਨਾਲ ਮਾਰਿਆ। ਬੋਲ, ਕਿਆ ਡਰ ਕੇ ਆਗੇ ਜੀਤ ਹੈ?
ਕਿਆ ਡਰ ਕੇ ਆਗੇ ਜੀਤ ਹੈ?
ਕਿੱਥੇ ਮੰਡਲਾਵਾ
ਹੈ ਮੰਗਲਵਾਰ ਨੱਚਣਾ? ਓ ਬਾਬੇ, ਮੰਗਲਵਾਰ ਨੂੰ ਚੌਂਕੀ ਲੱਗਣੀ ਹੈ।
ਉਹ ਹੈਗਾ ਹੀ ਅੰਦਰ।
ਉਹ ਆ ਗਿਆ।
ਮੈਂ ਤਾਂ ਯਾਰ ਇਹਦਾ ਘਸਮਾਨ ਪਾ ਲਿਆ ਯਾਰ।
ਜੋ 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 ਬਾਬੇ, ਜੋਨੀ ਨੂੰ ਥੱਪੀ ਮਾਰ ਕੇ ਦਿਖਾ ਦੇ। ਜੋਨੀ ਆ, ਯੋ ਆ ਗਿਆ, ਯੋ ਆ ਗਿਆ।
ਇਹ ਆ ਗਿਆ ਪਿੰਡ ਵਾਲਾ।
ਹੈਲੋ ਯੋ ਬਾਬੇ, ਇਹ ਬੰਦਾ ਹੈ ਕੋਈ ਕੰਮ ਕਿ ਨਹੀਂ?
ਜਾਲੀ ਡਾਲਾ ਚੁੱਬਲ ਕਬਰ
ਹਾਂ।
क्या कह रहा?
ਆਪੇ ਗਿਆ।
क्या कह रहा?
ਹੈਲੋ ਕਹਦੇ, ਹੈਲੋ ਕਹਦੇ, ਤੂੰ ਵੀ ਆ ਜੀ ਬਾਬੇ, ਕਹਦੇ ਤੂੰ ਕਹ ਤੂੰ ਵੀ ਆ ਜੀ।
क्या कह रहे हो?
ਆਪੇ ਚੋਈ ਆਇਆ ਆ ਗਿਆ।
ਆਜਾ ਫਿਰ ਕਹਦੇ, ਡਰ ਮਾਰਿਆ ਵਾ, ਕਹਦੇ ਆਜਾ।
ਦੋ ਕਹ ਸਾਰੇ ਆ ਜਾਓ ਚਾਹੇ। ਕਹ ਸਾਰੇ ਆ ਜਾਓ ਕਹ ਚਾਹੇ।
ਸਾਲਾ ਠੰਡਾ ਦੇਖ ਲੈ, ਪੀਆ ਵਾ, ਦੇਖ ਲੈ ਠੰਡਾ ਠੰਡਾ ਖੋਲੂਗਾ ਸਾਰਾ।
क्या कह रहा था? ਤੰਗ ਕਰ ਰਹੇ ਹੋ? ਮੈਂ ਤਾਂ ਆਪ ਤੰਗ ਆ ਯਾਰ ਇਸ ਤੇ।
ਮੇਰਾ ਜੋਨੀ ਪੀਆ ਜੋ ਨਹੀਂ ਸਾਲਾ ਜੁੱਟਾ ਕਰਕੇ ਪੀਆ ਜੋ
ਨਾ। ਉਹ ਨਹੀਂ, ਮੈਂ ਪੀਣਾ ਨਹੀਂ, ਪਹਿਲੇ ਹੀ ਭੈਣ ਜਹਾਜ਼ ਮੋਰਿਆ।
ਲੱਗ ਗਿਆ ਚੁਗਲੀਆਂ ਕਰਨ ਠੰਡਾ ਹੈ।
ਉਹਨਾਂ ਨਾਲ ਓਕੇ ਆ ਬੱਬੇ।
ਕਿਆ ਓਕੇ ਚੱਲ ਇੱਧਰ ਦੇਖ।
ਬਾਬੇ, ਬਾਬੇ, ਉਹ ਕਰੀ, ਉਹ ਤੀਰਥ ਦਿਖਾ, ਆਪਣੇ ਨਾ, ਆਪਣੇ ਤੀਰਥ ਦਿਖਾਓ, ਤੀਰਥ ਮਤਲਬ दांत।
दांत दिखाओ बेटा।
ਆਪਣੇ दांत ਦਿਖਾਈਏ, ਸਮਾਈਲ।
दांत दिखा बेटा, स्माइल।
ਰੁਕ ਜਾ, ਮੈਂ ਗਿਣਾ ਕਿੰਨੇ ਆ? 1, 2, 3, 4, 5, 6, 7, 8, 9, 10। ਬੰਦ ਨਾ ਕਰ, ਮੈਂ ਗਿਣਤੀ ਭੁੱਲ ਜਾਣਾ।
बाबा जी, आप कोलगेट कौन सा करते हो?
11, 12। क्या आपके टूथपेस्ट में नमक है? यस नो, यस या नो? आपके टूथपेस्ट में नमक है?
ਲੂਣ ਹੈਗਾ ਤੇਰੇ ਕੋਲਗੇਟ 'ਚ?
ਯੈਸ ਯੈਸ।